ਸਾਡੇ ਵਿੱਚ ਵਿਰਾਜਮਾਨ ਨੇ ਸ਼ਹਿਰ ਦੀ ਨਾਮਵਰ ਸ਼ਖਸੀਅਤ ਦੀਪ ਦਸ਼ਾ ਨੰਦ ਜੀ, ਉਹਨਾਂ ਦਾ ਦਾ ਡਿਸਟ੍ਰਿਕਟ ਪ੍ਰੈੱਸ ਕਲੱਬ ਦੇ ਵਿੱਚ ਸਵਾਗਤ ਹੈ ਤੇ ਮੈਂ Punjab Focus ਦੇ ਪ੍ਰਧਾਨ ਨਿਊਜ਼ ਰਿਪੋਰਟਰ ਵੀ ਹਾਂ ਤੇ ਇਹਨਾਂ ਨੂੰ ਸ਼ਹਿਰ ਦੀਆਂ ਸਮੱਸਿਆ ਦੇ ਬਾਰੇ ਵੀ ਚਰਚਾ ਹੋਈ। ਤੇ ਸਰ, ਤੁਸੀਂ ਜਿਹੜੀ ਅੱਜ ਕੱਲ੍ਹ ਲੋਕੀ ਦੀਵਾਲੀ ਦੇ ਬੜਾ ਹਾਈਲਾਈਟ ਹੋ ਰਿਹਾ ਹੈ, ਕਈ ਥਾਂ ਤੇ ਘਟਨਾ ਵੀ ਹੋਈਆਂ ਪਟਾਕਿਆਂ ਦੀ ਵਜ੍ਹਾ ਕਰਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ, ਜੈ ਭੀਮ ਜੈ ਭਾਰਤ ਜੀ, ਜੋ ਡਿਸਟ੍ਰਿਕਟ ਪ੍ਰੈਸ ਕਲੱਬ ਦੇ ਪ੍ਰੈਜ਼ੀਡੈਂਟ ਸਾਹਿਬ ਪ੍ਰੇਮਨਾਥ ਸ਼ਰਮਾ ਜੀ, ਅੱਜ ਅਸੀਂ ਉਹਨਾਂ ਕੋਲ ਪਹੁੰਚੇ ਸੀ। ਬਹੁਤ ਬਹੁਤ ਮਾਣ ਤੇ ਸਤਿਕਾਰ ਮਿਲਿਆ ਇਹਨਾਂ ਵੱਲੋਂ। ਤੇ ਦੂਸਰਾ ਜੋ ਹੁਣ ਦੀਵਾਲੀ ਦਾ ਸੀਜ਼ਨ, ਦੀਵਾਲੀ ਆਉਣ ਵਾਲੀ ਹੈ, ਤੇ ਕਈ ਵਾਰ ਦੇਖੀਆਂ ਅਨੇਕਾਂ ਛੋਟੇ ਛੋਟੇ ਘਟਨਾਵਾਂ ਦੁਕਾਨਾਂ ਤੇ, ਪਟਾਕਿਆਂ ਵਾਲੀ ਦੁਕਾਨਾਂ ਤੇ ਹੋ ਜਾਂਦੀ ਆਮ ਤੌਰ ਤੇ, ਕਈ ਨੁਕਸਾਨ ਵੀ ਹੋਏ। ਤੇ ਲੋਕਾਂ ਨੂੰ ਸੰਦੇਸ਼ ਦੇਣਾ ਚਾਹਾਂਗੇ ਤੇ ਵੀ ਪ੍ਰਸ਼ਾਸਨ ਨੂੰ ਸੰਦੇਸ਼ ਦੇਣਾ ਚਾਹਾਂਗੇ ਵੀ ਇਹਦੇ ਤੇ ਜਰਾ ਸਹੀ ਤਰੀਕੇ ਨਾਲ ਇਸ ਨੂੰ ਦੇਖਿਆ ਜਾਵੇ ਕਿ ਕੋਈ ਨੁਕਸਾਨ ਨਾ ਹੋਵੇ ਅ, ਫਿਰੋਜ਼ਪੁਰ ਦੇ ਕਿਸੇ ਵੀ ਆਮ ਵਿਅਕਤੀ ਨੂੰ। ਇਹ ਪਟਾਕਿਆਂ ਤੇ ਜਿਹੜਾ ਖਾਸ ਕਰਕੇ ਧਿਆਨ ਦਿੱਤਾ ਜਾਵੇ ਕਿ ਪਟਾਕੇ ਜਿਹੜੇ ਆ ਉਹ ਇੱਕ ਜਗ੍ਹਾ ਤੇ ਵਿਕਣ ਤੇ ਕੋਈ ਅਨਲੀਗਲ ਪਟਾਕੇ ਨਾ ਵੇਚ ਸਕੇ ਸਭ ਤੋਂ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗੇ, ਮਾਨਯੋਗ ਫਿਰੋਜ਼ਪੁਰ ਦੇ ਡੀਸੀ ਸਾਹਿਬ ਨੂੰ, ਕਿ ਇਸ ਤੇ ਧਿਆਨ ਦਿੱਤਾ ਜਾਵੇ ਤਾਂ ਕਿ ਕੋਈ ਵੀ ਅਣਹੋਣੀ ਘਟਨਾ ਨਾ ਵਾਪਰੇ। ਤੇ ਵੈਸੇ ਤਾਂ ਤਕਰੀਬਨ ਕਹਾਂਗੇ ਲੋਕਾਂ ਨੂੰ ਕਿ ਪਟਾਕੇ ਚਲਾਉਣ ਦੀ ਬਜਾਏ ਜੇ ਹਰੀ ਦੀਵਾਲੀ ਮਨਾਈ ਜਾਵੇ ਤੇ ਪੋਲੂਸ਼ਨ ਵੀ ਘਟੇਗਾ ਤੇ ਨਾਲ ਜਿਹੜੀਆਂ ਬਿਮਾਰੀਆਂ ਉਤਪੰਨ ਹੁੰਦੀਆਂ ਪੋਲੂਸ਼ਨ ਦੇ ਨਾਲ, ਉਹ ਵੀ ਨਹੀਂ ਹੋਣਗੀਆਂ ਤੇ ਅਸੀਂ ਆਰਾਮ ਨਾਲ ਸਾਹ ਲੈਣ ਜੋਗੇ ਹੋਵਾਂਗੇ।
ਸਰ, ਜਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਬੜਾ ਜ਼ੋਰ ਪਾਉਂਦੇ ਨੇ, ਉਹ ਪਰਾਲੀ ਸਾੜਦੇ ਨੇ, ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਲੋਕੀ ਮਾਫੀਆ ਜਿਹੜਾ ਉਹ ਪਟਾਕਾ ਅਵੈਧ ਰੂਪ 'ਚ ਹੀ ਵੇਚ ਰਿਹਾ, ਲਾਇਸੈਂਸ ਇੱਕ ਦੋ ਬੰਦਿਆਂ ਦਾ ਹੀ ਨੇ।
ਦੇਖੋ, ਇਸ ਨੂੰ ਕਹਿ ਸਕਦੇ ਹਾਂ ਕਿ ਵਾਕਈ ਜਦੋਂ
ਸਿਵਲ ਹਸਪੀਟਲ ਦੇ ਕੋਲ ਹੀ ਜਿਹੜਾ ਉਹਨਾਂ ਨੇ ਇੱਕ ਵੱਡਾ ਜ਼ਖੀਰਾ ਜਿਹਾ ਬਣਾ ਰੱਖਿਆ ਹੈ, ਉੱਥੇ ਮਰੀਜ਼ ਜਾਂਦੇ ਨੇ, ਕਿਸੇ ਵੇਲੇ ਕੋਈ ਹਾਦਸਾ ਹੋ ਸਕਦਾ ਹੈ।
ਦੇਖੋ, ਜਿਹੜਾ ਕਿਸਾਨਾਂ ਤੇ ਲਗਾਤਾਰ ਨੱਥ ਪਾਈ ਜਾਂਦੀ ਆ, ਉਹਨਾਂ ਤੇ ਪਰਚੇ ਵੀ ਕੀਤੇ ਜਾਂਦੇ ਆ ਜਦੋਂ ਪਰਾਲੀ ਕਿਸਾਨ ਸਾੜਦੇ ਆ। ਤੇ ਲੇਕਿਨ ਦੁ- ਅਹ ਦੀਵਾਲੀ ਦੇ ਨਾਲ ਨਾਲ ਇੱਕ ਹੋਰ ਦਿਨ ਜੁੜਿਆ ਜਿਹਨੂੰ ਦੁਸਹਿਰਾ ਕਹਿੰਦੇ ਆ, ਵਿਜੇ ਦਸ਼ਮੀ। ਉਹਦੇ ਵਿੱਚ ਵੀ ਜਦੋਂ ਦੁਸਹਿਰਾ ਮਨਾਇਆ ਜਾਂਦਾ, ਦੇਖੋ ਕਿੰਨਾ ਪੋਲੂਸ਼ਨ ਹੁੰਦਾ।
ਹਜ਼ਾਰਾਂ, ਲੱਖਾਂ, ਕਰੋੜਾਂ ਦੇ ਹਿਸਾਬ ਨਾਲ ਜਿਹੜਾ ਪੈਸਾ ਵੀ ਫੂਕ ਦਿੱਤਾ ਜਾਂਦਾ ਤੇ ਪੋਲੂਸ਼ਨ ਵੀ ਪੂਰੇ ਇਕੱਲੇ ਇੱਕ ਸ਼ਹਿਰ ਦੇ ਨਹੀਂ, ਪੂਰੇ ਦੇਸ਼ ਵਿੱਚ ਹੁੰਦਾ। ਇੱਕ ਦਿਨ ਵੀ ਇੱਕ ਦਿਨ ਵਿੱਚ ਹੀ ਪਤਾ ਨਹੀਂ ਕਿੰਨੀਆਂ ਅਨੇਕਾਂ ਬਿਮਾਰੀਆਂ ਜਨਮ ਲੈ ਲੈਂਦੀਆਂ ਤੇ ਕਈ ਵਾਰ ਤੇ ਐਸੀਆਂ ਸੋਸ਼ਲ ਮੀਡੀਆ ਤੇ ਖਬਰਾਂ ਦੇਖਣ ਨੂੰ ਮਿਲਦੀਆਂ, ਨੁਕਸਾਨ ਵੀ ਹੋਏ ਆ ਕਈ ਜਗ੍ਹਾ ਤੇ। ਜਿਸ ਤਰ੍ਹਾਂ ਪਿੱਛੇ ਜਦੋਂ ਅੰਮ੍ਰਿਤਸਰ ਚਲੇ ਜਾਈਏ, ਅੰਮ੍ਰਿਤਸਰ 'ਚ ਰੈਲ ਰੇਲਵੇ ਟਰੈਕ ਦੇ ਨੇੜੇ ਜਦੋਂ ਦੁਸਹਿਰਾ ਮਨਾਇਆ ਜਾ ਰਿਹਾ ਸੀ ਤੇ ਕਿੰਨੇ ਲੋਕਾਂ ਦੀ ਜਾਨਾਂ ਗਈਆਂ। ਪੋਲੂਸ਼ਨ ਵੀ ਹੁੰਦਾ ਬਹੁਤ ਜ਼ਿਆਦਾ, ਲੇਕਿਨ ਉਹਨਾਂ ਤੇ ਅੱਜ ਤੱਕ ਪ੍ਰਸ਼ਾਸਨ ਵੱਲੋਂ ਕਦੇ ਵੀ ਕੋਈ ਪਰਚੇ ਨਹੀਂ ਦਰਜ ਕੀਤੇ ਗਏ। ਦੂਸਰੀ, ਜਿਨ੍ਹਾਂ ਕੋਲ ਲਾਇਸੈਂਸ ਹੈ ਉਹ ਪਟਾਕੇ ਵੇਚਣ, ਲੇਕਿਨ ਉਹ ਵੀ ਲਿਮਟਿਡ ਤਰੀਕੇ ਦੇ ਨਾਲ। ਇੱਕ ਪੂਰਾ ਜ਼ਖੀਰਾ ਭਰ ਲਿਆ ਜਾਂਦਾ। ਜਿਸ ਤਰ੍ਹਾਂ ਤੁਸੀਂ ਦੱਸਿਆ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜੋ ਪਟਾਕਾ ਵਿਕ ਰਿਹਾ, ਇਹ ਨਹੀਂ ਪਤਾ ਹੁਣ ਮੈਨੂੰ, ਮੇਰੇ ਧਿਆਨ 'ਚ ਨਹੀਂ, ਪ੍ਰਸ਼ਾਸਨ ਚੈੱਕ ਕਰੇ ਕਿ ਉਹਨਾਂ ਕੋਲ ਲਾਇਸੈਂਸ ਹੈ ਜਾਂ ਨਹੀਂ ਹੈ, ਕਿਉਂਕਿ ਨਾਲ ਹੀ ਸਿਵਲ ਹਸਪੀਟਲ ਵੀ ਹੈ। ਦੂਸਰੀ ਗੱਲ, ਚਲੋ ਹੁਣ ਸਿਵਲ ਹਸਪੀਟਲ ਵਾਲੀ ਜਗ੍ਹਾ ਤੇ ਪਾਰਕ ਬਣ ਚੁੱਕਾ, ਪਿਛਲੀ ਵਾਰੀ ਉੱਥੇ ਦੁਸਹਿਰਾ ਮਨਾਈ ਜਾਵੇ, ਲੇਕਿਨ ਨਾਲ ਹੀ ਕਿੰਨੇ ਸਾਲ ਹੋ ਗਏ ਲਗਾਤਾਰ ਉੱਥੇ ਦੁਸਹਿਰਾ ਮਨਾਈ ਰਿਹਾ, ਨਾਲ ਹੀ ਸਿਵਲ ਹਸਪੀਟਲ ਹੈ। ਜਦੋਂ ਪਟਾਕਿਆਂ ਦੀ ਆਵਾਜ਼ ਤਾੜ ਤਾੜ ਕਰਕੇ ਆਉਂਦੀ ਹੈ ਤੇ ਕਿੰਨੇ ਮਰੀਜ਼ ਪਰੇਸ਼ਾਨ ਹੁੰਦੇ ਹੋਣਗੇ। ਨਾਲ ਪੋਲੂਸ਼ਨ, ਸਾਰਾ ਪੋਲੂਸ਼ਨ ਜਿਹੜਾ ਸਿਵਲ ਹਸਪੀਟਲ ਜਾਂਦਾ।
ਕੋਈ ਹਾਰਟ ਦਾ ਮਰੀਜ਼ ਹੈ, ਕੋਈ ਕਿਸੇ ਤਰ੍ਹਾਂ ਦਾ ਮਰੀਜ਼ ਹੈ।
ਕੋਈ ਜੀ ਜੀ ਕੋਈ ਹਾਰਟ ਦਾ, ਕਈ ਅਨੇਕਾਂ ਤਰ੍ਹਾਂ ਦੇ ਮਰੀਜ਼ ਨੇ। ਮਰੀਜ਼ ਤਾਂ ਮਰੀਜ਼ ਹੈ ਤੇ ਹਰੇਕ ਮਰੀਜ਼ ਨੂੰ ਇਸ ਚੀਜ਼ ਦੇ ਨਾਲ ਪ੍ਰੋਬਲਮ ਹੁੰਦੀ ਹੈ। ਪ੍ਰਸ਼ਾਸਨ ਚੈੱਕ ਕਰੇ ਕਿਹਨਾਂ ਕੋਲ ਲਾਇਸੈਂਸ ਹੈ, ਕਿਹਨਾਂ ਕੋਲ ਨਹੀਂ। ਤੇ ਲੇਕਿਨ ਕੀਤਾ ਕੀ ਜਾਂਦਾ, ਇਹ ਵੀ ਇੱਕ ਦੱਸਦਾ ਸੱਚਾਈ ਕੀ ਹੈ। ਜਦੋਂ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਦੇ ਦਿੱਤੀਆਂ ਜਾਂਦੀਆਂ, ਲੇਕਿਨ ਵੱਡੇ ਦੁਕਾਨਦਾਰਾਂ ਨੂੰ ਕੁਛ ਨਹੀਂ ਕਿਹਾ ਜਾਂਦਾ। ਜਿਹੜੇ ਛੋਟੇ ਗਰੀਬ ਦੁਕਾਨਦਾਰ, ਜਿਹੜੇ ਵਿਚਾਰੇ ਟੇਬਲ ਲਾ ਕੇ ਕੋਈ ਪੰਜ ਸੌ ਦਾ, ਕੋਈ ਹਜ਼ਾਰ ਦਾ, ਦੋ ਹਜ਼ਾਰ ਦਾ ਪਟਾਕਾ ਵੇਚ ਰਿਹਾ ਕਿ ਆਪਣੇ ਘਰ ਨੂੰ ਚਲਾਉਣ ਵਾਸਤੇ, ਰੋਜੀ ਰੋਟੀ ਚਲਾਉਣ ਵਾਸਤੇ, ਉਹਨਾਂ ਦੇ ਚਲਾਨ ਕੱਟ ਦਿੱਤੇ ਜਾਂਦੇ ਆ, ਲੇਕਿਨ ਵੱਡੇ ਦੁਕਾਨਦਾਰਾਂ ਨੂੰ ਕੋਈ ਨਹੀਂ ਕੋਈ ਗੱਲ। ਇਹ ਹਮੇਸ਼ਾ ਹੀ ਜਿਹੜਾ ਨਾ ਧੱਕਾ ਜਾਂ ਅਤਿਆਚਾਰ ਕਹਿ ਲਓ, ਅਤਿਆਚਾਰ ਹੈ, ਸ਼ੋਸ਼ਣ, ਉਹ ਗਰੀਬ ਨਾਲ ਹੀ ਹੁੰਦਾ, ਅਮੀਰ ਨੂੰ ਕੋਈ ਨਹੀਂ।
ਤੁਸੀਂ ਵੀ ਜਿਹੜੇ ਨਵੇਂ ਡੀ ਅਹ ਦੀਪ ਸ਼ਿਖਾ ਜੀ ਆਏ ਨੇ, ਨਵੇਂ ਡੀਸੀ ਸਾਹਿਬ, ਤੁਸੀਂ ਉਮੀਦ ਕਰਦੇ ਹੋ ਵੀ ਉਹ ਸ਼ਹਿਰ ਦੀ ਕੋਈ ਇਸ ਦੁਬਾਰਾ ਕਰਨਗੇ ਕੁਛ?
ਦੇਖੋ, ਨਵੇਂ ਡੀਸੀ ਸਾਹਿਬ ਜਿਹੜੇ ਆਏ ਆ, ਫਿਲਹਾਲ ਹਾਲੇ ਦੀਪ ਦਸ਼ਾ ਨੰਦ ਉਹਨਾਂ ਦੀ ਪੂਰੀ ਟੀਮ ਮਿਲੀ ਨਹੀਂ ਉਹਨਾਂ ਨੂੰ, ਹਾਲੇ ਕੁਛ ਦਿਨ ਹੀ ਹੋਏ ਉਹਨਾਂ ਨੂੰ ਆਇਆਂ ਨੂੰ। ਅਸੀਂ ਮਿਲਾਂਗੇ ਬਕਾਇਦਾ ਉਹਨਾਂ ਨੂੰ। ਦੁਸਹਿਰੇ ਵਾਸਤੇ ਵੀ ਅਸੀਂ ਮੰਗ ਪੱਤਰ ਹਮੇਸ਼ਾ ਦਿੰਦੇ ਹੁੰਦੇ ਹਾਂ ਤੇ ਦੁਸਹਿਰੇ ਵਾਸਤੇ ਵੀ ਮੰਗ ਪੱਤਰ ਦੇਵਾਂਗੇ। ਤੇ ਦੂਸਰਾ, ਇਸ ਗੱਲ ਤੇ ਵੀ ਧਿਆਨ ਦਿੱਤਾ ਜਾਏਗਾ ਸੰਗਠਨ ਵੱਲੋਂ, ਸੰਸਥਾ ਵੱਲੋਂ, ਕਿ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇਹ ਪਟਾਕਿਆਂ ਨੂੰ ਲੈ ਕੇ, ਜਿਸ ਤਰ੍ਹਾਂ ਚਾਈਨੀਜ਼ ਡੋਰਾ, ਕਈ ਵਾਰੀ ਪਟਾਕੇ, ਹੁਣ ਆਹ ਪਟਾਕਿਆਂ ਸੀਜ਼ਨ ਹੈ, ਬਹੁਤ ਜ਼ਿਆਦਾ ਉਲਟ ਪੁਲਟ ਹੁੰਦੀ ਹੈ। ਕੋਈ ਅਧਿਕਾਰੀ ਵੀ ਨਾਲ ਮਿਲੇ ਹੁੰਦੇ ਆ ਇਹਨਾਂ ਵਿੱਚ, ਜਿਹੜੇ ਵੱਡੇ ਦੁਕਾਨਦਾਰਾਂ ਤੋਂ ਵੱਡੇ ਲੈਵਲ ਦੇ ਪਟਾਕਾ ਲੈ ਕੇ ਜਾਂਦੇ ਆ, ਗਰੀਬਾਂ ਨੂੰ ਪੈਸੇ ਦਿੰਦੇ, ਲੇਕਿਨ ਗਰੀਬ ਦੁਕਾਨਦਾਰ ਵਿਚਾਰਾ ਪਰੇਸ਼ਾਨ ਰਹਿੰਦਾ। ਅਸੀਂ ਇਹ ਗੱਲ ਡੀਸੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਤੇ ਉਮੀਦ ਹੈ ਜਦੋਂ ਧਿਆਨ 'ਚ ਲਿਆਵਾਂਗੇ ਤੇ ਅਮਲ ਵਿੱਚ ਵੀ ਲਿਆਂਦੀ ਜਾਏਗੀ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ ਆਪਕਾ।